ਦੋਸਤੋ, ਜੇਕਰ ਤੁਹਾਡੇ ਵੀ ਕੋਈ ਆਲੇ ਦੁਆਲੇ ਪਿਟਬੁਲ ਕੁੱਤਾ ਰਹਿੰਦਾ ਹੈ ਤਾਂ ਉਧਰ ਜਾਣ ਤੋਂ ਆਪਣੇ ਬੱਚਿਆਂ ਵੱਲ ਧਿਆਨ ਜ਼ਰੂਰ ਰੱਖੋ। ਬਾਕੀ ਤੁਸੀਂ ਆਹ ਵੀਡੀਓ ਦੇਖੋ। ਆ ਇੱਕ ਛੋਟੀ ਬੱਚੀ ਮੇਰੇ ਖਿਆਲ ਦੇ ਵਿੱਚ ਸਕੂਲ ਜਾ ਰਹੀ ਸੀ, ਸੋ ਜਿਸ ਦੇ ਮਗਰ ਪਿਟਬੁਲ ਪੈ ਗਿਆ। ਫਿਰ ਉਹ ਬਹੁਤ ਕੋਸ਼ਿਸ਼ ਕਰਦੀ ਹੈ ਛੁਡਾਉਣ ਦੀ। ਅੱਗੇ ਤੁਸੀਂ ਵੀਡੀਓ ਦੇਖੋ। ਫਿਰ ਇੱਕ ਔਰਤ ਆਉਂਦੀ ਹੈ, ਉਹ ਵੀ ਬਹੁਤ ਕੋਸ਼ਿਸ਼ ਕਰਦੀ ਹੈ ਛੁਡਾਉਣ ਦੀ, ਪਰੰਤੂ ਉਸ ਔਰਤ ਤੋਂ ਵੀ ਛੁਡਾਇਆ ਨਹੀਂ ਜਾਂਦਾ। ਉਹ ਆਪਣੀ ਪੂਰੀ ਬਾਤ ਲਾਉਂਦੀ ਹੈ। ਫਿਰ ਇਸ ਤੋਂ ਬਾਅਦ ਇੱਕ ਬੰਦਾ ਆਉਂਦਾ ਹੈ, ਸੋ ਉਹ ਵੀ ਆਪਣੀ ਕੋਸ਼ਿਸ਼ ਕਰਦਾ ਹੈ ਕੁਝ ਨਾ ਕੁਝ ਲਿਆ ਕੇ ਇਸ ਦੇ ਮਾਰਨ ਦੀ, ਪਰੰਤੂ ਉਸ ਤੋਂ ਵੀ ਛੁਡਾਇਆ ਨਹੀਂ ਜਾਂਦਾ। ਉਸ ਤੋਂ ਬਾਅਦ ਇੱਕ ਬੰਦਾ ਹੋਰ ਆਉਂਦਾ ਹੈ, ਉਹ ਵੀ ਪੂਰੀ ਕੋਸ਼ਿਸ਼ ਕਰਦਾ ਹੈ, ਪਰੰਤੂ ਦੋਸਤੋ ਪਿਟਬੁਲ ਦੀ ਨਸਲ ਹੀ ਇੰਨੀ ਭੈੜੀ ਹੈ ਕਿ ਜਦੋਂ ਇਹ ਇੱਕ ਵਾਰ ਬੁਰਕ ਭਰ ਲੈਣ ਤੇ ਮੁੜ ਕੇ ਇਹ ਜਲਦੀ ਜਲਦੀ ਛੱਡਦੇ ਨਹੀਂ। ਸੋ ਇਸੇ ਕਰਕੇ ਕਹਿੰਦੇ ਆ ਵੀ ਭਰਾਵੋ, ਪਿਟਬੁਲ ਨਾ ਪਾਲੋ। ਜੇਕਰ ਕਿਸੇ ਨੇ ਪਾਲਿਆ ਤਾਂ ਉਧਰ ਨਾ ਜਾਓ, ਆਪਣੇ ਬੱਚਿਆਂ ਦਾ ਧਿਆਨ ਰੱਖੋ ਤੇ ਪਸ਼ੂਆਂ ਦਾ ਵੀ ਧਿਆਨ ਰੱਖੋ। ਫਿਰ ਜਦੋਂ ਇਸ ਛੋਟੀ ਬੱਚੀ ਨੂੰ ਛੱਡ ਦਿੰਦਾ ਹੈ, ਇਸ ਤੋਂ ਬਾਅਦ ਇਸ ਔਰਤ ਦਾ ਹੱਥ ਫੜ ਲੈਂਦਾ ਹੈ, ਫਿਰ ਮੁੜ ਕੇ ਉਹ ਨਹੀਂ ਛੱਡਦਾ। ਉਹ ਬੰਦਾ ਬਹੁਤ ਕੋਸ਼ਿਸ਼ ਕਰਦਾ ਹੈ ਕੁਝ ਨਾ ਕੁਝ ਮਾਰ ਕੇ ਉਸ ਨੂੰ ਛੁਡਾਉਣ ਦੀ। ਕਿੰਨੀ ਹੈਵੀ ਚੀਜ਼ ਉਸਦੇ ਮਾਰੀ ਜਾਂਦਾ ਹੈ, ਪਰੰਤੂ ਫੇਰ ਵੀ ਇਹ ਛੱਡਦਾ ਨਹੀਂ।